ਸਤਲੁੱਜ ਦਰਿਆ ਫ਼ਿਲੌਰ ਇਲਾਕ਼ੇ ਵਿੱਚ ਪਾਣੀ ਦਾ ਪੱਧਰ ਦੁੱਗਣਾ ਹੋ ਗਿਆ ਹੈ। ਰਾਤ ਤੱਕ ਹੋਰ ਵੱਧ ਸਕਦਾ ਹੈ। ਭਾਖੜਾ ਡੈਮ ਤੋਂ 1 ਲੱਖ ਕਿਉਸਿਕ ਤੋਂ ਵੱਧ ਪਾਣੀ ਛੱਡਿਆ ਗਿਆ ਹੈ, ਜਿਹੜਾ ਸ਼ਾਮ ਤੱਕ ਪੁੱਜ ਜਾਵੇਗਾ। ਦਰਿਆ ਦੇ ਨੇੜੇ ਤੇੜੇ ਪਿੰਡਾਂ ਵਾਲਿਆਂ ਨੂੰ ਅਲਰਟ ਰਹਿਣਾ ਚਾਹੀਦਾ ਹੈ ਤੇ ਆਪਣਾ ਮਾਲ ਡੰਗਰ ਤੇ ਹੋਰ ਸਮਾਨ ਦਾ ਖ਼ਿਆਲ ਰੱਖੋ। ਅਗਰ ਲੋੜ ਪਈ ਤਾਂ ਬਿਪਤਾ ਵਿੱਚ ਸਾਰੇ ਲੋਕ ਇੱਕ ਦੂਸਰੇ ਦਾ ਸਹਾਰਾ ਬਣੋ। Jot tv news ਚੈਨਲ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਤੇ ਉਹ ਵੀ ਪਾਣੀ ਸੰਬੰਧੀ ਸਾਰਾ ਚੈਕਿੰਗ ਕਰਕੇ ਗਏ ਆ। ਤੇ ਅੱਜ ਸਾਡੇ ਐਸਡੀਐਮ ਮੈਡਮ ਸਾਹਿਬਾਨ, ਤਹਿਸੀਲਦਾਰ ਸਾਹਿਬ, ਸਵੇਰ ਦੇ ਅਸੀਂ ਬੰਨ੍ਹ ਦੇ ਉੱਤੇ ਵਿਜ਼ਿਟ ਕਰ ਰਹੇ ਆ। ਜਿੱਥੇ ਜਿੱਥੇ ਵੀ ਸਾਨੂੰ ਵੀਕ ਪੁਆਇੰਟ ਲੱਗ ਰਹੇ ਆ, ਉੱਥੇ ਅਸੀਂ ਆਪਣਾ ਕੰਮ ਸ਼ੁਰੂ ਕਰਵਾ ਕੇ ਤੇ ਮਸ਼ੀਨਰੀ ਵਗੈਰਾ ਸਾਰਾ ਕਰਵਾਤਾ ਤੇ ਪਿੰਡਾਂ ਵਿੱਚ ਮੁਸਤਰੀ ਕਰਵਾ ਦਿੱਤੀ ਗਈ ਆ ਵੀ ਜਿੱਥੇ ਕੋਈ ਪਸ਼ੂ ਆ, ਕੋਈ ਉਹਨਾਂ ਦਾ ਕੀਮਤੀ ਮਸ਼ੀਨਰੀ ਪਈ ਆ, ਹੋਰ ਖੇਤੀ ਦਾ ਸਮਾਨ ਆ, ਉਹ ਖਾਲੀ ਕਰਕੇ ਕਿਸੇ ਉੱਚੀ ਜਗ੍ਹਾ, ਸੇਫ ਜਗ੍ਹਾ ਰੱਖ ਦਿੱਤਾ ਜਾਵੇ। ਬਾਕੀ ਜਿੱਥੇ ਤੱਕ ਵੀ ਹੁਣ ਪਾਣੀ ਇਸ ਟਾਈਮ ਤਾਂ ਪੂਰਾ ਸਮੂਥਲੀ ਚੱਲ ਰਿਹਾ ਆ, ਪਰ ਜਿੱਥੇ ਤੱਕ ਪਿੱਛੋਂ ਇਨਫੋਰਮੇਸ਼ਨ ਆ ਵੀ ਰਾਤ ਨੂੰ 10-11 ਵਜੇ ਕਰੀਬ ਪਾਣੀ ਲੱਖ ਸਵਾ ਲੱਖ ਦੇ ਕਰੀਬ ਹੋਰ ਆ ਸਕਦਾ ਆ। ਇਸ ਲਈ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਸਾਰਾ ਕਰਵਾ ਰਹੇ ਹਾਂ ਜੀ।
ਠੀਕ ਹੈ, ਜਿੱਦਾਂ ਸਰ ਤੁਸੀਂ ਸਰਵੇ ਕੀਤਾ ਹੈਗਾ, ਸਾਰੇ ਬੰਨ੍ਹ ਦਾ ਕੀਤਾ ਫ਼ਿਲੌਰ ਤੋਂ ਲਸਾਰੇ ਤੀਕਰ। ਸਰ, ਕਿੰਨੇ ਕੁ ਵੀਕ ਪੁਆਇੰਟ ਹੈਗੇ ਆ ਜਿੱਥੋਂ ਕੋਈ ਤੁਹਾਨੂੰ ਲੱਗਦਾ ਵੀ ਹਾਂ ਵੀ ਇੱਥੋਂ ਖਤਰਾ ਹੋ ਸਕਦਾ?
ਤਕਰੀਬਨ ਵੀਕ ਪੁਆਇੰਟ ਦੋ ਤਿੰਨ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਗਾਧੀ ਧਾਮ ਵਾਲਾ ਸੀਗਾ, ਇਹ ਵੀ ਹੁਣ ਵੈਸੇ ਹੋਰ 10-15 ਮਿੰਟ ਹੋ ਜਾਣਾ ਜੀ ਠੀਕ। ਇੱਕ ਦੋ ਕੁ ਪਿੱਛੇ ਕੜਿਆਣੇ ਸੀ, ਉੱਥੇ ਮਸ਼ੀਨ ਚੱਲਦੀ ਪਈ ਆ ਜੀ। ਤੇ ਲਸਾੜੇ ਸੀ, ਉਹਨੇ ਆਪਣੇ ਪੱਧਰ ਤੇ ਸਾਨੂੰ ਫੋਨ ਆ ਗਿਆ ਸੀ ਵੀ ਕਰਵਾ ਲਿਆ ਜੀ।
ਠੀਕ ਆ ਸਰ, ਜਿਹੜਾ ਗਾਧੀ ਧਾਮ ਦੇ ਕੋਲ ਤੁਸੀਂ ਮਸ਼ੀਨ ਲਾਈ ਹੋਈ ਆ, ਇੱਥੇ ਵੀਕ ਪੁਆਇੰਟ ਸੀ ਪੂਰਾ ਇਹ?
ਹਾਂਜੀ। ਹਾਂਜੀ, ਇੱਥੇ ਸਾਨੂੰ ਵਾਰ-ਵਾਰ ਫੋਨ ਆ ਰਹੇ ਸੀ ਭਗਵੰਤ ਦੇ ਸਰਪੰਚ ਸਾਹਿਬ ਦਾ ਵੀ ਇੱਥੇ ਮਸ਼ੀਨ ਵਗੈਰਾ ਭੇਜੀ ਜਾਵੇ, ਜੋ ਕਿ ਇੱਥੇ ਖਤਰਾ ਹੈਗਾ, ਪਾਣੀ ਚੜ੍ਹ ਰਿਹਾ ਅੰਦਰ।
ਜੀ।
ਤੇ ਇਸ ਲਈ ਸਾਨੂੰ ਅੱਧੇ ਘੰਟੇ ਵਿੱਚ ਫੋਨ ਆਇਆ ਸੀ, ਆਪਾਂ ਨਾਲ ਹੀ ਮਸ਼ੀਨ ਬੁਲਾ ਕੇ ਕੰਮ ਸ਼ੁਰੂ ਕਰਵਾ ਦਿੱਤਾ ਜੀ।
ਠੀਕ ਆ ਸਰ, ਕੋਈ ਫਲੱਡ ਕੰਟਰੋਲ ਰੂਮ ਹੈਗਾ ਆਪਣੇ ਤਹਿਸੀਲ ਫ਼ਿਲੌਰ ਦਾ ਕੋਈ?
ਹਾਂਜੀ ਹਾਂਜੀ, ਬਣਿਆ ਹੋਇਆ ਜੀ ਉਹਦਾ।
ਠੀਕ ਆ, ਕੋਈ ਨੰਬਰ ਕਰੋਗੇ ਨਾ ਕੋਈ ਹੈਗਾ ਤਾਂ?
ਉਹ ਮੈਂ ਤੁਹਾਨੂੰ ਦੇਖ ਕੇ ਦੱਸ ਦਿੰਦਾ ਜੀ, ਇਸ ਟਾਈਮ ਜ਼ੁਬਾਨੀ ਯਾਦ ਨਹੀਂ।
ਓਕੇ।
ਹਾਂਜੀ ਹਾਂਜੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹ ਵੀ ਆਪਣੇ ਇੱਥੇ ਉੱਚੀ ਜਗ੍ਹਾ, ਸੇਫ ਜਗ੍ਹਾ ਤੇ ਰਹੋ, ਫਾਲਤੂ ਇੱਥੇ ਨਾ ਆਉਣ। ਜਿਨ੍ਹਾਂ ਦੀ ਡਿਊਟੀ ਆ ਸਵੇਰੇ ਉਹ ਇੱਥੇ ਵਿਜ਼ਿਟ ਕਰਨ ਤੇ ਆਪਣੇ ਸੇਫ ਘਰਾਂ ਵਿੱਚ ਰਹੋ ਜੀ, ਬਿਨਾਂ ਕੰਮ ਤੋਂ ਬਾਹਰ ਨਾ ਆਓ।
ਜੋ ਇਹ ਪਾਣੀ ਹੈਗਾ, ਉਹ ਬੰਨ੍ਹ ਦੇ ਨਾਲ ਕਈ ਥਾਵਾਂ ਟੱਚ ਹੋਇਆ, ਕਈ ਥਾਵਾਂ ਨਹੀਂ ਟੱਚ ਹੋਇਆ ਜੀ। ਤੇ ਜੇ ਪਾਣੀ ਦੀ ਰਫ਼ਤਾਰ ਕਾਫੀ ਹੈ, ਸੰਭਾਵਨਾ ਹੈ ਵੀ ਕਾਫੀ ਵੱਧ ਸਕਦਾ ਜੀ। ਜਿਹੜੇ ਬੰਨ੍ਹ ਦੇ ਅੰਦਰ ਸੀਗੇ ਪਰਿਵਾਰ ਸੀਗੇ, ਜੋ ਗੁੱਜਰ ਪਰਿਵਾਰ ਜਾਂ ਹੋਰ ਸੀਗੇ ਪਰਿਵਾਰ ਜਿਹੜੇ, ਉਹਨਾਂ ਸਾਰਿਆਂ ਨੂੰ ਉੱਥੋਂ ਕੱਢਤਾ ਆਪਣਾ, ਕੱਢ ਕੇ ਤੇ ਜਿਹੜਾ ਹੈਗਾ ਸੁਰੱਖਿਅਤ ਥਾਂ ਪਹੁੰਚਾਇਆ ਗਿਆ ਜੀ। ਤੇ ਬਾਕੀ ਜਿਹੜੇ ਨਾਲ ਲੱਗਦੇ ਪਿੰਡ ਨੇ, ਉਹਨਾਂ ਸਾਰਿਆਂ ਵਿੱਚ ਚਿੱਠੀ ਪਏ ਲਵਾਏ ਗਏ ਆ ਤੇ ਤਾਂ ਜੋ ਪ੍ਰੀਕਾਸ਼ਨ ਰੱਖ ਕੇ ਪਾਣੀ ਦੀ ਲੋੜ ਪਵੇ ਤਾਂ ਯਕਦਮ ਬੰਦੇ ਜਿਹੜੇ ਇਕੱਠੇ ਹੋ ਸਕਣ।
ਠੀਕ ਹੈ।
ਆਹ ਜਿਹੜੀਆਂ ਹੈਗੀਆਂ ਜੇਸੀਬੀ ਮਸ਼ੀਨਾਂ ਹੈਗੀਆਂ ਨੇ ਜੀ, ਇਹ ਤਿੰਨ ਚੱਲਦੀਆਂ ਪਈਆਂ ਨੇ। ਮੈਂ ਖੁਦ ਕਹਿ ਕੇ ਆਪ ਮੰਗਵਾਈਆਂ ਜੀ, ਉਹਨਾਂ ਟੈਲੀਫੋਨ ਤੇ ਗੱਲ ਕਰਕੇ। ਇਹ ਪਹਿਲਾਂ ਵੀ ਮੈਨੂੰ ਦੱਸਿਆ ਜਿਹੜੇ ਹੈਗੇ ਨੇ ਸੱਜਣ, ਇਹਨਾਂ ਵੀ ਹਰ ਵਾਰੀ ਇਹ ਤਾਂ ਨਾਲ ਸਹਿਯੋਗ ਕਰਦੇ ਨੇ ਤੇ ਅੱਜ ਵੀ ਇੱਕੋ ਕਾਲ ਕੀਤੀ ਹੈ ਵੀ ਸਾਰੇ ਉਸ ਆਪਣੀਆਂ ਜੇਸੀਬੀ ਮਸ਼ੀਨਾਂ ਲੈ ਕੇ ਇੱਥੇ ਆ ਗਏ। ਦੇਖੋ ਜੀ, ਤਿੰਨ ਤਰ੍ਹਾਂ ਦੇ ਸੀਗੇ, ਇੱਕ ਕਡਾਲੇ ਲਾਗੇ ਸੀਗਾ ਜੀ, ਉੱਥੋਂ ਜੇਸੀਬੀ ਨਾਲ ਸੈੱਟ ਕਰਾਤਾ ਗਿਆ ਜੀ। ਇੱਕ ਹੁਣ ਆਪਾਂ ਜਿਹੜਾ ਇੱਥੇ ਆਪਾਂ ਕਿਲ੍ਹੇ ਸਾਹਮਣੇ ਹੈਗਾ ਜੀ, ਇਹ ਹੈ ਜੀ, ਇੱਕ ਪੁਲ ਦੇ ਨਾਲ ਹੈ। ਇਹ ਸਾਰੇ ਜਿਹੜੇ ਹੈਗੇ ਉੱਥੇ ਜੇਸੀਬੀ, ਦੋ ਥਾਂ ਜੇਸੀਬੀ ਲੱਗੀ, ਇੱਕ ਥਾਂ ਕਰ ਰਹੇ ਆ, ਦੋ ਥਾਂ ਕਰ ਰਹੇ ਆ ਜੀ।
ਠੀਕ ਆ।
ਲੋਕਾਂ ਨੂੰ ਮੈਂ ਇਹੋ ਹੀ ਤਾਕੀਦ ਕਰਦਾ ਵੀ ਜਿਹੜਾ ਹੈਗਾ ਇਹ ਪ੍ਰਸ਼ਾਸਨ ਦਾ ਸਾਥ ਦੇਣ, ਪਾਣੀ ਦੇਖਣ ਦੇ ਬਹਾਨੇ ਅੱਗੇ ਨਾ ਆਉਣ, ਪਿੱਛੇ ਰਹਿਣ ਜਿੰਨਾ ਵੀ ਹੈਗਾ, ਔਰ ਜਿੱਥੇ ਲੋੜ ਪੈਂਦੀ ਸਾਡੇ ਨਾਲ ਸਹਿਯੋਗ ਦੇਣ ਦੀ, ਸਾਡਾ ਸਹਿਯੋਗ ਕਰਨ।